ਨੀ ਤਰਿੰਜਣਾਂ ਦਾ, ਬੱਲੇ ਬੱਲੇ ਨੀ ਚਾਅ ਨੀ ਤਰਿੰਜਣਾਂ ਦਾ।
ਹੱਥੀਂ ਪੂਣੀਆਂ ਢਾਕ ਤੇ ਚਰਖਾ, ਚਾਅ ਨੀ ਤਰਿੰਜਣਾਂ ਦਾ।
ਹੱਥ ਪੂਣੀਆਂ ਢਾਕ
ਤੇ ਚਰਖਾ, ਚਾਅ ਨੀ ਤਰਿੰਜਣਾਂ ਦਾ।
ਹੱਥ ਪੂਣੀਆਂ
ਢਾਕ ਤੇ ਚਰਖਾ, ਚਾਅ ਨੀ ਤਰਿੰਜਣਾਂ ਦਾ।
ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਲਵਾਈਆਂ
ਮੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਜਦ ਚਰਖੇ ਵੱਲ ਵੇਖਾਂ।
ਕਿੱਕਰ ਦਾ ਮੇਰੇ ਚਰਖਾ ਨੀ ਮਾਏ, ਟਾਹਲੀ ਦਾ ਬਣਵਾ ਦੇ ਨੀ, ਹਾਣ ਮੇਰੇ ਦੀਆਂ ਕੱਤ ਕੇ ਸੌਂ ਗਈਆਂ।
ਬੱਲੇ।
ਹਾਣ ਮੇਰੇ ਦੀਆਂ ਕੱਤ ਕੇ ਸੌਂ ਗਈਆਂ, ਮੈਨੂੰ ਨੀਂਦ ਨਾ ਆਵੇ ਚਰਖਾ ਬੂ ਚੰਦਰਾ।
ਮੇਰੀ ਨੀਂਦ ਗਵਾਵੇ ਚਰਖਾ ਬੂ ਚੰਦਰਾ, ਮੇਰੀ ਨੀਂਦ ਗਵਾਵੇ ਚਰਖਾ ਬੂ ਚੰਦਰਾ।
ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ,
ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ।